ਇਹ ਹੈ ਗੁਰਦੁਆਰਾ ਬਾਬਾ ਸੰਗ ਜੀ, ਸੰਗ ਢੇਸੀਆਂ। ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਗੁਰਮੁਖਾਂ ਵਿੱਚ ਬਾਬਾ ਸੰਗ ਜੀ ਦੇ ਨਾਮ ਬੜੇ ਹੀ ਸਤਿਕਾਰ ਨਾਲ ਯਾਦ ਕੀਤਾ ਜਾਂਦਾ ਹੈ। ਬਾਬਾ ਸੰਗ ਜੀ ਦੇ ਬਚਪਨ ਦਾ ਨਾਮ ਭਾਈ ਜੋਧ ਸੀ। ਆਪਣੇ ਧਰਮੀ ਪਿਤਾ ਦਾਤਾ ਜੀ ਦੇ ਨਾਲ ਪਿੰਡ ਢੇਸੀਆਂ ਵਿੱਚ ਕਿਰਤ ਕਰਦੇ ਅਤੇ ਆਈ ਸੰਗਤ ਦੀ ਸੇਵਾ ਕਰਦੇ। ਸੰਗਤ ਨਾਲ ਰਲ ਕੇ ਆਪ ਜੀ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਰੋਵਰ ਦੀ ਸੇਵਾ ਲਈ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਅੰਮ੍ਰਿਤਸਰ ਵਿਖੇ ਪਹੁੰਚੇ। ਆਪ ਜੀ ਦੀ ਸੇਵਾ ਭਾਵਨਾ ਨੂੰ ਦੇਖ ਕੇ ਖੁਸ਼ ਹੋਏ, ਅਨੇਕਾਂ ਬਖਸ਼ਿਸ਼ਾਂ ਦਿੱਤੀਆਂ।
ਜਿਹੜੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਕੋਲ ਆਏ, ਪਾਤਸ਼ਾਹ, ਅਸੀਂ ਦੁਨੀਆ ਦੇ ਮਹਾਨ ਕਵੀਆਂ ਦੇ ਵਿੱਚੋਂ ਕਵੀ ਹਾਂ, ਜਿੱਥੇ ਅੱਗੇ ਸੱਜੂ ਸੁਣਾਵੋ ਕੀ ਲੈ ਕੇ ਆਏ ਜੇ? ਆਖਣ ਲੱਗਾ, ਪਾਤਸ਼ਾਹ, ਜੋ ਸੁੱਖ ਸੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ। ਮਹਾਰਾਜ ਆਖਣ ਲੱਗੇ ਦੇ ਅਰਥ ਕਰਕੇ ਦੱਸੋ। ਬਲਖ ਤੇ ਬੁਖਾਰਾ ਉਸ ਵੇਲੇ ਦੇ ਦੋ ਅਫਗਾਨਿਸਤਾਨ ਦੇ ਮਹਾਨ ਸ਼ਹਿਰ ਨੇ। ਆਖਣ ਲੱਗਾ, ਪਾਤਸ਼ਾਹ।
ਕੱਲੇ ਕੱਲੇ ਭਗਤ ਦੇ ਕੋਲ ਜਾ ਕੇ, ਕੱਲੇ ਕੱਲੇ ਭਗਤ ਦੇ ਕੋਲੋਂ ਭਾਵ ਕੱਲੇ ਕੱਲੇ ਭਗਤ ਦੇ ਕੋਲੋਂ ਗੁਰਬਾਣੀ ਦਾ ਸੰਗ੍ਰਹਿ ਇਕੱਤਰ ਕੀਤਾ। ਉਸ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਦਾ ਗੁਰੂ ਜੀ ਸ਼ਹੀਦ ਬਣੇ ਹੁੰਦੇ ਨੇ। ਫਿਰ ਇਸ ਰਸਮ ਨੂੰ ਜਾਰੀ ਰੱਖਿਆ ਪੰਜਵੇਂ ਪਾਤਸ਼ਾਹ ਤੱਕ ਵੀ ਜਿਵੇਂ ਗੁਰਬਾਣੀ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਪਾਤਸ਼ਾਹ ਕਹਿ ਕੇ ਗਏ ਨੇ ਅਰਥ ਦੇ ਵਿੱਚ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਆਵੇ ਸਾਰੇ ਗੁਰਬਾਣੀ ਕਹੈ ਸੇਖ ਜਨ ਮਾਨੈ ਪ੍ਰਤੱਖ ਗੁਰੂ ਸਾਰੇ। ਜੇਕਰ ਅਸੀਂ ਗੁਰੂ ਕਰਕੇ ਗੁਰਬਾਣੀ ਨੂੰ ਮੰਨਦੇ ਹਾਂ ਤਾਂ ਫਿਰ ਮਿੱਠੀਆਂ ਮੁਰਾਦਾਂ ਗੁਰੂ ਦੇ ਕੋਲੋਂ ਪਾ ਲੈਂਦੇ ਆ, ਮੈਂ ਗੁਰਬਾਣੀ ਦੇ ਪਰਨਾਏ ਕੱਢ ਲੈਣਾ ਮੇਰੇ ਸਾਥੀ ਵੇ।
ਮੇਰੀ ਜਾਨ ਦਾ ਆਸਰਾ ਤੇਰੀ ਬਾਣੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਇਸ ਦੇ ਸਹਾਰੇ ਮਨ, ਇਸ ਦੇ ਸਹਾਰੇ ਮਨ ਰੁਲਦਾ ਕਦੇ ਨਾ, ਜ਼ਿੰਦਗੀ ਦੇ ਮੋੜਾਂ ਉੱਤੋਂ ਭੁੱਲਦਾ ਕਦੇ ਨਾ। ਇਸ ਦੇ ਸਹਾਰੇ ਮਨ ਰੁਲਦਾ ਕਦੇ ਨਾ, ਜ਼ਿੰਦਗੀ ਦੇ ਮੋੜਾਂ ਤੋਂ ਰੁਲਦਾ ਕਦੇ ਨਾ। ਇਸ ਦੇ ਸਹਾਰੇ ਮਨ, ਇਸ ਦੇ ਸਹਾਰੇ ਮਨ ਰੁਲਦਾ ਕਦੇ ਨਾ, ਜ਼ਿੰਦਗੀ ਦੇ ਮੋੜਾਂ ਤੋਂ ਭੁੱਲਦਾ ਕਦੇ ਨਾ। ਇਸ ਦੇ ਸਹਾਰੇ ਮਨ ਰੁਲਦਾ ਬਾਣੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਰੋਸ਼ਨ ਕਰੇ ਦਿਲ ਜੋਤ ਜਗਾ ਕੇ, ਲੈ ਜਾਏ ਸਵਰਗਾਂ ਨੂੰ ਜਮਾਂ ਤੋਂ ਛੁਡਾਏ ਕੇ। ਰੋਸ਼ਨ ਕਰੇ ਮਨ ਜੋਤ ਜਗਾ ਕੇ, ਲੈ ਜਾਏ ਸਵਰਗਾਂ ਨੂੰ ਜਮਾਂ ਤੋਂ ਛੁਡਾ ਕੇ। ਰੋਸ਼ਨ ਕਰੇ ਦਿਲ ਜੋਤ ਜਗਾ ਕੇ, ਲੈ ਜਾਏ ਰੋਸ਼ਨ ਕਰੇ ਮਨ ਜੋਤੀ ਜਗਾ ਕੇ, ਲੈ ਜੇ ਸਵਰਗਾਂ ਨੂੰ ਗਮਾਂ ਤੋਂ ਛੁਡਾ ਕੇ। ਅੰਮ੍ਰਿਤ ਵੇਲੇ ਜਿਵੇਂ ਅੰਮ੍ਰਿਤ ਵੇਲੇ ਜਿਵੇਂ ਬਾਲ ਤੇਰੀ ਬਾਣੀ ਆਇਆ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਦਾਤਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।